Cyprus domestic visa. ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਸਨ ਧਾਲੀਵਾਲ, ਸਵਾਗਤ ਆ ਤੁਹਾਡਾ ਨਿਊ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਦੇ ਹਾਂ ਸਾਇਪ੍ਰਸ ਡੋਮੇਸਟਿਕ ਵੀਜ਼ਾ ਬਾਰੇ। ਜਿਹੜੇ ਮੇਰੇ ਭਰਾ ਭੈਣਾਂ ਸਾਇਪ੍ਰਸ ਕੇਅਰ ਟੇਕਰ ਵੀਜ਼ੇ ਤੇ, ਜਿਹਨੂੰ ਡੋਮੈਸਟਿਕ ਵੀਜ਼ਾ ਵੀ ਕਹਿ ਦਿੰਦੇ ਆ, ਉਹ ਤੇ ਆਉਣਾ ਚਾਹੁੰਦੇ ਨੇ, ਅੱਜ ਗੱਲ ਕਰਦੇ ਆ ਵੀ ਉਹਦੀ ਕੀ ਸੈਲਰੀ ਆ, ਕੰਮਕਾਰ ਬਾਰੇ। ਇੱਕ ਵੀਰ ਦਾ ਮੈਸੇਜ ਆਇਆ ਸੀ ਵੀ ਜਿਹੜੇ ਡੋਮੈਸਟਿਕ ਵੀਜ਼ੇ ਆ ਉਹਨਾਂ ਦੀ ਕੀ ਸੈਲਰੀ ਆ। ਸਾਰਿਆਂ ਨਾਲੋਂ ਪਹਿਲਾਂ ਮੈਂ ਦੱਸਦਾ, ਜਿਹੜਾ ਡੋਮੈਸਟਿਕ ਵੀਜ਼ਾ ਅਸਲ ਦੇ ਵਿੱਚ ਉਹ ਕੁੜੀਆਂ ਵਾਸਤੇ ਵਧੀਆ, ਮੁੰਡਿਆਂ ਵਾਸਤੇ ਨਹੀਂ ਵਧੀਆ, ਕਿਉਂਕਿ ਇੱਥੇ ਜ਼ਿਆਦਾਤਰ ਕੀ ਆ, ਹੁਣ ਬੁੜੀਆਂ ਬਹੁਤ ਨੇ, ਤਾਂ ਕਰਕੇ ਕੁੜੀਆਂ ਨੂੰ ਕੰਮ ਮਿਲ ਜਾਂਦਾ। ਜ਼ਿਆਦਾਤਰ ਬੁੜੇ ਵੀ ਅੱਜ ਕੱਲ੍ਹ ਕੁੜੀਆਂ ਰੱਖਣ ਲੱਗ ਗਏ। ਇਹ ਚੀਜ਼ ਜ਼ਿਆਦਾ ਹੋਈ ਪਈ ਆ ਸਾਇਪ੍ਰਸ ਦੇ ਵਿੱਚ। ਬੁੜੇ ਵੀ ਕਹਿੰਦੇ ਆ ਸਾਡੀ ਕੇਅਰ ਲਈ ਕੁੜੀਆਂ ਹੋਣ, ਅਤੇ ਮੁੰਡੇ ਬਹੁਤ ਘੱਟ ਰੱਖਦੇ ਆ। ਮੁੰਡਿਆਂ ਨੂੰ ਬੜਾ ਘੱਟ ਕੰਮ ਮਿਲਦਾ, ਜਾਂ ਫਿਰ ਇਹ ਹੁੰਦਾ ਕੇਅਰ ਟੇਕਰ ਦੇ ਨਾਂ 'ਤੇ ਵੀਜ਼ਾ ਲਵਾ ਦਿੰਦੇ ਆ, ਬਾਅਦ 'ਚ ਕੰਮ ਕਿਤੇ ਹੋਰ ਕਰਾਈ ਜਾਂਦੇ ਆ, ਜਿਵੇਂ ਫਾਰਮ ਫੂਰਮ 'ਤੇ ਕਰਵਾਈ ਜਾਂਦੇ ਆ। ਇਹ ਚੀਜ਼ ਦਾ ਖਾਸ ਧਿਆਨ ਰੱਖਿਓ। ਜਿਹੜੇ ਕੇਅਰ ਟੇਕਰ ਦੇ ਵਿੱਚ ਆਉਂਦੇ ਆ, ਉਹਨਾਂ ਦੀ ਸਟਾਰਟਿੰਗ ਸੈਲਰੀ ਹੁੰਦੀ ਆ ਤਿੰਨ ਸੌ ਦਸ, ਤਿੰਨ ਸੌ ਪੰਦਰਾਂ ਇੱਦਾਂ, ਜੇ ਆਪਾਂ ਕੰਟਰੈਕਟ ਦੇ ਹਿਸਾਬ ਨਾਲ ਦੇਖੀਏ ਤਿੰਨ ਸੌ ਦਸ ਉਹਦੇ ਵਿੱਚ। ਪਰ ਕੰਟਰੈਕਟ ਦੇ ਹਿਸਾਬ ਨਾਲ ਇਹ ਆ, ਜੇ ਤੁਹਾਡੀ ਸੈਲਰੀ ਤਿੰਨ ਸੌ ਪੰਦਰਾਂ ਤਾਂ ਤੁਹਾਨੂੰ ਵੀਕ ਦੇ ਵਿੱਚ ਇੱਕ ਛੁੱਟੀ, ਅੱਠ ਘੰਟੇ ਕੰਮ। ਪਰ ਉਹ ਉੱਦਾਂ ਨਹੀਂ ਹੁੰਦਾ, ਕਿਉਂਕਿ ਕੋਈ ਵੀ ਇੱਥੇ ਕੰਟਰੈਕਟ ਦੇ ਹਿਸਾਬ ਨਾਲ ਨਹੀਂ ਚੱਲਦਾ। ਫਿਰ ਇਹ ਕੀ ਕਰਦੇ ਨੇ, ਜਿਹੜੇ ਆਪਣੇ ਏਜੰਟ ਹੁੰਦੇ ਆ ਅਤੇ ਓਨਰ, ਜਿਹਦੇ ਕੋਲੇ ਆਪਾਂ ਮਤਲਬ ਕੇਅਰ ਕਰਨ ਵਾਸਤੇ ਆਉਂਦੇ ਆ, ਹੈ ਨਾ, ਆਉਣੇ ਆਪਾਂ, ਉਹ ਕੀ ਕਰਦੇ ਆ, ਉਹ ਤੁਹਾਡੀ ਸੈਲਰੀ ਵਧਾ ਦਿੰਦੇ ਆ। ਜੇ ਮੰਨ ਲਓ ਤੁਹਾਡੀ ਸੈਲਰੀ ਕਰਤੀ ਚਾਰ ਸੌ ਯੂਰੋ ਵੀ ਸੰਡੇ ਇੱਕ, ਮਤਲਬ ਵੀਕ ਦੇ ਵਿੱਚ ਇੱਕ ਛੁੱਟੀ, ਪਰ ਉਹਦੇ ਵਿੱਚ ਟਾਈਮ ਜ਼ਿਆਦਾ ਹੁੰਦਾ। ਟਾਈਮ ਮਤਲਬ ਉੱਥੇ ਹੀ ਰਹਿਣਾ ਪੈਣਾ ਤੁਹਾਨੂੰ ਅਤੇ ਸਾਰਾ ਦਿਨ ਕੰਮ, ਸਵੇਰ ਤੋਂ ਲੈ ਕੇ ਸੱਤ ਵਜੇ ਤੋਂ ਲੈ ਕੇ ਰਾਤ ਦੇ ਅੱਠ ਨੌ ਵਜੇ ਤੱਕ। ਬਾਕੀ ਨਿਰਭਰ ਕਰਦਾ ਤੁਹਾਡੇ ਓਨਰ ਕਿਹੋ ਜਿਹੇ ਆ, ਅਤੇ ਕਈਆਂ ਦਾ ਜ਼ਿਆਦਾ ਟਾਈਮ ਹੁੰਦਾ, ਕਈਆਂ ਦਾ ਘੱਟ ਟਾਈਮ ਹੁੰਦਾ। ਅਤੇ ਕਈ ਵਾਰ ਕੀ ਕਰਦੇ ਆ ਇਹ, ਜਿਵੇਂ ਮੰਨ ਲਓ ਸੈਲਰੀ ਪੰਜ ਸੌ ਦੇਤੀ, ਜਿਵੇਂ ਮੇਰੀ ਸੀ ਪੰਜ ਸੌ ਸੈਲਰੀ ਦੇਤੀ, ਸੰਡੇ ਇਨਕਲੂਡ, ਵਿੱਚ ਹੀ ਸੰਡੇ ਆ, ਕੋਈ ਛੁੱਟੀ ਨਹੀਂ, ਸਿੱਧਾ ਪੰਜ ਸੌ ਦੇ ਕੇ ਕਹਿ ਤਾ। ਉਹ ਫਿਰ ਤੁਹਾਡਾ ਨਿਰਭਰ ਕਰਦਾ ਤੁਹਾਡੇ ਓਨਰ ਕਿਹੋ ਜਿਹੇ ਆ। ਕਈ ਓਨਰ ਕਹਿ ਦਿੰਦੇ ਆ ਸਾਨੂੰ ਸੰਡੇ ਨੂੰ ਕੰਮ ਨਹੀਂ ਚਾਹੀਦਾ, ਜੇ ਕਰਾਉਂਦੇ ਆ ਉਹਦੇ ਵੀਹ ਡਾਲਰ, ਵੀਹ ਯੂਰੋ ਐਕਸਟਰਾ ਦੇ ਦਿੰਦੇ ਆ। ਨਹੀਂ ਕਹਿ ਦਿੰਦੇ ਆ ਸਾਨੂੰ ਸੰਡੇ ਨਹੀਂ ਕੰਮ ਚਾਹੀਦਾ। ਕਈਆਂ ਨੂੰ ਲੋੜ ਹੁੰਦੀ ਆ, ਜਿਵੇਂ ਮੰਨ ਲਓ ਕੋਈ ਬੈੱਡ 'ਤੇ ਆ, ਵੀਲ ਚੇਅਰ 'ਤੇ ਆ, ਤਾਂ ਉਹਨਾਂ ਨੂੰ ਲੋੜ ਹੁੰਦੀ ਆ ਜ਼ਿਆਦਾਤਰ। ਉਹ ਕਹਿ ਦਿੰਦੇ ਆ ਵੀ ਤੁਹਾਨੂੰ ਪੈਸੇ ਜ਼ਿਆਦਾ ਦੇ ਦਾਂਗੇ, ਪਰ ਸਾਨੂੰ ਸੰਡੇ ਵੀ ਕੰਮ ਚਾਹੀਦਾ। ਅਤੇ ਇਹ ਹੋ ਗਈ ਸੈਲਰੀ। ਅਤੇ ਹੁਣ ਕੰਮਕਾਜ, ਕੰਮਕਾਜ ਦੇ ਵਿੱਚ ਕੀ ਚੱਕਰ ਆ? ਕੰਮਕਾਜ ਦੇ ਵਿੱਚ ਤੁਹਾਨੂੰ ਖਾਣਾ ਬਣਾਉਣਾ ਅਤੇ ਬਣਾ ਕੇ ਖਾਣਾ, ਉਹਨਾਂ ਨੂੰ ਖਾਣਾ ਮਤਲਬ ਦੇਣਾ, ਚਾਹ ਪਾਣੀ ਕੌਫੀ ਹੋ ਗਿਆ, ਉਹਨਾਂ ਦੇ ਕੱਪੜੇ ਲੀੜੇ ਧੋਣੇ, ਭਾਂਡੇ ਧੋਣੇ, ਕਲੀਨਿੰਗ ਕਰਨੀ ਘਰ ਦੀ ਸਾਰੇ ਦੀ, ਅਤੇ ਇੱਦਾਂ ਹੋ ਜਾਂਦਾ। ਥੋੜ੍ਹੀ ਬਹੁਤ ਐਕਸਰਸਾਈਜ਼ ਕਰਾਉਣੀ, ਜੇ ਤੁਰਿਆ ਫਿਰਦਾ ਕੋਈ ਬੇਬੇ ਬਾਪੂ ਤਾਂ ਮਾੜਾ ਮੋਟਾ ਗੇੜਾ ਗੂੜਾ ਦਵਾ ਕੇ ਲਿਆਉਣਾ। ਤਾਂ ਇਹ ਸਾਰੇ ਕੰਮ ਕਾਜ ਆ ਗਏ। ਅਤੇ ਮੈਂ ਮੁੰਡੇ ਕੁੜੀਆਂ ਵਾਸਤੇ ਕਿਉਂ ਕਹਿ ਰਿਹਾ? ਕਿਉਂਕਿ ਜਿਹੜੇ ਮੁੰਡੇ ਆ, ਉਹਨਾਂ ਨੂੰ ਕੰਮ ਨਹੀਂ ਮਿਲਦਾ। ਇੱਕ ਵਾਰ ਏਜੰਟ ਕੀ ਆ, ਬੁਲਾ ਰਹੇ ਨੇ, ਬੁਲਾ ਦਿੰਦੇ, ਬਾਅਦ 'ਚ ਬੜਾ ਕੰਮ ਔਖਾ ਮਿਲਦਾ, ਕਿਉਂਕਿ ਇੱਥੇ ਜਦੋਂ ਮਿਲ ਜਾਂਦੀ ਹੈ ਰਿਲੀਜ਼, ਕੁੜੀਆਂ ਨੂੰ ਤਾਂ ਮਿਲ ਜਾਂਦਾ ਕੰਮ ਭੱਜ ਕੇ, ਸੌਖਾ ਮਿਲ ਜਾਂਦਾ, ਅਤੇ ਮੁੰਡਿਆਂ ਦਾ ਬੜਾ ਔਖਾ। ਡੋਮੈਸਟਿਕ 'ਤੇ ਜਿਹੜੇ ਆਏ ਹੋਏ ਆ, ਚਾਹੇ ਉਹਨਾਂ ਨੂੰ ਪੁੱਛ ਕੇ ਦੇਖ ਲਿਓ, ਮੁੰਡਿਆਂ ਦਾ ਬੜਾ ਔਖਾ, ਅਤੇ ਫਿਰ ਉਹ ਹੱਲ ਲੱਭਦੇ ਆ ਕਿਸੇ ਹੋਰ ਪਾਸੇ ਜਾਣ ਬਾਰੇ ਜਾਂ ਕਿਤੇ ਹੋਰ ਕੋਈ ਕੰਮ ਕਰਨ ਬਾਰੇ। ਸੋ ਆਪਦਾ ਸੋਚ ਸਮਝ ਕੇ ਆਇਓ ਜਿਹੜੇ ਮੁੰਡੇ ਆ ਰਹੇ ਨੇ ਡੋਮੈਸਟਿਕ 'ਤੇ, ਖਾਸ ਕਰਕੇ ਡੋਮੈਸਟਿਕ 'ਤੇ ਕੰਮ ਬੜਾ ਔਖਾ ਮਿਲਦਾ ਬਾਅਦ ਦੇ ਵਿੱਚ। ਕਿਤੇ ਇਹ ਨਾ ਹੋਵੇ ਇੱਕ ਵਾਰੀ ਵੀਜ਼ੇ ਦੇ ਚੱਕਰ 'ਚ ਤੁਸੀਂ ਆ ਜਾਓ, ਬਾਅਦ 'ਚ ਇੱਥੇ ਔਖਾ ਹੋਣਾ ਪਵੇ। ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਲਿਓ। ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜਿਹੜੇ ਨਵੇਂ ਨੇ ਬੈਲ ਆਈਕਨ ਤੇ ਕਰ ਦਿਓ ਕਲਿੱਕ, ਤਾਂ ਕਿ ਨਵੇਂ ਨਵੇਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਅੱਗੇ ਆ ਸਕੇ। ਜਲਦੀ ਮਿਲਦੇ ਇੱਕ ਹੋਰ ਸੋਹਣਾ ਜਿਹਾ ਟੌਪਿਕ ਲੈ ਕੇ। Thank you so much, bye, take care.